ਹੁਣ ਇਹਦਾ ਪੱਚੀ ਹਜ਼ਾਰ।
ਇਹਦਾ ਪੱਚੀ ਹਜ਼ਾਰ ਬਈ।
ਦੰਦਾਂ ਦਾ ਹੋਊਗੀ ਇਹਦੀ
ਦੰਦਾ ਚਾਰ ਦੰਦ ਹੀ ਹੈ ਜੀ। ਉਹ ਵੀ ਸੈਂਤੀ ਅਠੱਤੀ ਦੇ ਘਰ ਦੀ ਅਠੱਤੀ।
ਹਾਈਟ ਤਾਂ ਹੋਰ ਕੱਢੀ ਜੂ।
ਹਾਂ।
ਹੂੰ ਦੁੱਧ ਕਿੰਨਾ ਦਿੰਦੀ ਹੈ ਕਹਿੰਦੇ?
ਦੋ ਤਿੰਨ ਲੀਟਰ ਦੱਸਿਆ ਇਹਨਾਂ ਨੇ ਜਿੱਥੇ ਲਈ ਆ।
ਅੱਛਾ, ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਇਸ ਸਮੇਂ ਮੁੱਲਾਪੁਰ ਆਏ ਹੋਏ ਸੀਗੇ, ਬੱਕਰੀਆਂ ਦੀ ਮੰਡੀ ਸ਼ਨੀਵਾਰ ਨੂੰ ਲੱਗਦੀ ਹੈ। ਕੀ ਚੱਲਦਾ, ਝੋਨੇ ਦਾ ਵੀ ਸੀਜ਼ਨ ਆ, ਗਰਮੀ ਵੀ ਅੱਤ ਦੀ ਆ। ਅੱਤ ਦੀ ਗਰਮੀ ਦੇ ਵਿੱਚ ਕੀ ਵਿਕਣਾ ਹੁੰਦਾ ਗਾ, ਸਾਰਾ ਕੁਝ ਦਿਖਾਉਣਗੇ ਤੁਹਾਨੂੰ। ਫਿਲਹਾਲ ਪਹਿਲਾਂ ਦਿਖਾਉਣਗੇ ਬੱਕਰਾ ਬਾਈ ਹੋਰਾਂ ਦਾ। ਬਾਈ ਕੀ ਹਾਲ ਚਾਲ ਹੈ ਜੀ?
ਠੀਕ ਹੈ ਵੀਰ ਜੀ, ਬਹੁਤ ਵਧੀਆ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ ਹਾਂ ਵੀਰੇ।
ਲੁਧਿਆਣੇ ਤੋਂ ਆਏ ਹੋ। ਲੈ ਬੱਕਰਾ ਦਿਖਾ ਦੇ ਕਿਰਾਂ ਚੰਗੀ ਤਰ੍ਹਾਂ। ਕਿਹੜਾ ਪਿੰਡ ਆ ਲੁਧਿਆਣੇ ਤੋਂ?
ਲੁਧਿਆਣਾ ਸ਼ਹਿਰ ਹੀ ਆ ਵੀਰੇ।
ਸ਼ਹਿਰ ਚੋਂ।
ਹਾਂਜੀ ਵੀਰੇ, ਤਿੰਨ ਬੱਕਰੀਆਂ, ਇੱਕ ਬੱਕਰਾ ਹੈ।
ਸ਼ਹਿਰ 'ਚ ਕਿੰਨੇ ਬੱਕਰੇ ਰੱਖੇ ਨੇ ਫਿਰ? ਸ਼ਹਿਰ ਦੇ ਵਿੱਚ ਹੀ, ਠੀਕ ਹੈ। ਫਿਰ ਬਾਹਰੇ ਤਾਂ ਨਹੀਂ ਕੱਢਦੇ ਹੁਣ ਇਹਨਾਂ ਨੂੰ, ਘਰ ਹੀ ਰੱਖੀ ਦੇਵੇ।
ਨਹੀਂ ਵੀਰੇ, ਘਰੇ ਰੱਖਦੇ।
ਕਿਆ ਮੰਗਿਆ ਬੱਕਰੇ ਦਾ?
ਇਹਦਾ ਪੰਤਾਲੀ ਮੰਗਦੇ ਆ ਵੀਰੇ।
ਪੰਤਾਲੀ ਹਜ਼ਾਰ। ਹਾਈਟ ਕਿੰਨੀ ਇਹਦੀ?
ਬਿਆਲੀ।
ਬਿਆਲੀ ਇੰਚ। ਵਜਨ
ਵਜਨ ਪਚਾਨਵੇਂ।
ਤੇ ਦੰਦ ਇਹਦੇ?
ਚਾਰ ਦੰਦ ਦਾ ਮੂੰਹ ਤੋਂ।
ਪੱਕੀ ਗੱਲ ਆ? ਦਿਖਾਈ ਮਾੜਾ ਜਿਹਾ ਖੋਲ ਕੇ। ਚਾਰ ਦੰਦ ਮੂੰਹ ਤੋਂ ਕਹਿ ਗਿਆ ਬਾਈ, ਚਾਰ ਦੰਦ ਹੀ ਨੇਗੇ।
ਦੇਖ ਲੈ ਵੀਰੇ।
ਇੱਕ ਮਿੰਟ ਬਾਈ, ਚਾਰ ਦੰਦ ਨੇ, ਸਹੀ ਗੱਲ ਆ। ਕੀ ਮੁੱਲ ਲੱਗਿਆ?
ਬਾਬੇ ਨੇ ਲਾਇਆ ਸੀ ਸਵੇਰੇ ਤੀਹ ਹਜ਼ਾਰ।
ਤੁਸੀਂ ਕਿੰਨੇ ਦਾ ਦੇਣਾ ਸੀ ਫਿਰ?
ਅਸੀਂ ਬੈਠੇ ਸੀ ਚਾਲੀ ਤੇ।
ਪੰਤਾਲੀ ਮੰਗ ਕੇ ਵੀ ਚਾਲੀ ਤੇ ਹੈ, ਯਾਨੀ ਕਿ ਉਹ ਥੋੜ੍ਹਾ ਜਿਹਾ ਹੋਰ ਚੜ੍ਹਨ ਵਾਲੇ ਸੀਗੇ, ਜੇ ਖੜ ਜਾਂਦੇ ਫਿਰ ਹੈ ਨਾ ਬਣ ਜਾਣਾ ਸੀ ਸੌਦਾ ਨਾ।
ਹਾਂਜੀ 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 ਹਾਂਜੀ।
ਬੱਕਰੇ 'ਚ ਤਾਂ ਨਹੀਂ ਕੋਈ ਘਾਟ ਹੈਗੀ?
ਕੋਈ ਘਾਟ ਨਹੀਂ ਵੀਰੇ, ਦੇਖ ਲੈ ਤੇਰੇ ਸਾਹਮਣੇ ਆ।
ਹਾਂ, ਨਹੀਂ ਐਦਾਂ ਵੀ ਬੱਕਰਾ ਕਿੱਥੋਂ ਲਿਆ ਸੀਗਾ? ਬੱਕਰੀਆਂ ਤੁਹਾਡੇ ਕੋਲ ਯਾਨੀ ਕਿ ਥੋੜ੍ਹੇ ਦੇ ਨਗ ਨੇਗੇ।
ਅਸੀਂ ਵੀਰੇ ਸ਼ੌਂਕ ਤੌਰ ਤੇ ਮੈਂ ਲਿੱਤਾ ਸੀ ਇਹ।
ਕਦੋਂ?
ਇਹਨੂੰ ਈਦ ਤੋਂ ਪਹਿਲਾਂ ਲਿੱਤਾ ਸੀ ਇਹ, ਚਾਰ ਕੁ ਦਿਨ।
ਅੱਛਾ, ਯਾਨੀ ਕਿ ਹੁਣ ਹੀ ਲਿਆ ਸੀਗਾ।
ਹਾਂ ਹਾਂ।
ਓਕੇ, ਮੈਂ ਯਾਨੀ ਕਿ ਕਈ ਵਾਰ ਆਂਦਾ ਨਾ ਛੋਟਾ ਲੈ ਕੇ ਪਾਲਿਆ ਹੁੰਦਾ ਗਾ, ਹੁਣ ਹੀ ਲਿਆ ਸੀਗਾ ਤਾਂ ਹੀ।
ਨਹੀਂ ਨਹੀਂ ਨਹੀਂ, ਅਸੀਂ ਬੱਕਰਾ ਬੁੱਕਰਾ ਘੱਟੇ ਪਾਲਦੇ ਹਾਂ, ਪੱਠ ਪਾਲੀ ਦੀ ਆ।
ਇਹਨੇ ਤੰਗ ਕਰਿਆ ਸੀ ਵੀ ਹੁਣ ਵੇਚਣ ਲੱਗੇ।
ਨਾ ਜਮਾ ਵੀ ਨਹੀਂ ਕਰਦਾ।
ਅੱਛਾ, ਇੱਕੋ ਹੀ ਨਗ ਲਿਆਏ ਸੀ ਵੇਚਣ ਵਾਸਤੇ।
ਇੱਕੋ ਹੀ ਵੀਰੇ।
ਚੱਲ ਠੀਕ ਆ ਬਾਈ। ਹੈਂ, ਲੈ ਬੱਕਰਾ ਬਹੁਤ ਸੋਹਣਾ ਲੱਗਿਆ ਬਾਈ, ਝਾਲਰ ਚੱਪਾ ਪੂਰਾ ਲੱਗਿਆ ਹੋਇਆ ਬੱਕਰੇ ਦੇ।
ਠੀਕ ਹੈ ਜੀ। ਝਾਲਰ ਬਹੁਤ ਆ ਵੀਰੇ ਬੱਕਰੇ ਦੀ।
ਐ ਨਹੀਂ ਹੈਗਾ ਵੀ ਉਹੀ ਜੀ ਹੈਗਾ ਵੀ ਦੇਖਣ ਯੋਗ ਜੀ ਆ, ਬਸ ਪੂਰਾ ਵਧੀਆ ਬਣਿਆ ਤਣਿਆ ਬੱਕਰਾ ਹੈਗਾ।
ਹਜੇ ਤਾਂ ਬਣੂਗਾ, ਚਾਰ ਦੰਦ ਆ ਹਲੇ।
ਚਾਰ ਦੰਦ ਹੈਗਾ, ਹਾਈਟ ਵੀ ਕੱਢੂਗਾ ਹਲੇ, ਵਜਨ ਵੀ ਕੱਢੂਗਾ, ਸਾਰਾ ਕੁਝ ਕਰੂਗਾ ਇਹ।
ਹਾਂ ਹਾਂ ਹਾਂ।
ਰੰਗ ਦਾ ਵੀ ਆਪਾਂ ਕਹਦੇ ਵੀ ਲੋਹਾ ਜਗਾ, ਪੱਕਾ ਲੋਹਾ।
ਪੱਕਾ ਲੋਹਾ ਹੈ।
ਚੱਲ ਠੀਕ ਆ ਭਰਾਵਾ।
ਹਾਂ, ਠੀਕ ਆ ਵੀਰ ਜੀ।
ਓ ਕੀ ਹਾਲ ਹੈ ਵੀਰੇ?
ਬਸ ਠੀਕ ਠਾਕ ਜੀ।
ਸੈੱਟ ਆ ਗੱਲਬਾਤ? ਕਿਹੜਾ ਪਿੰਡ ਆ ਬਾਈ?
ਹਾਂਜੀ ਹਾਂ। ਗਿੱਦੜਪੁਰਾ।
ਗਿੱਦੜਪੁਰਾ,
ਹਾਂਜੀ, ਜ਼ਿਲ੍ਹਾ ਮੋਹਾਲੀ।
ਜ਼ਿਲ੍ਹਾ ਮੋਹਾਲੀ ਜੀ।
ਜ਼ਿਲ੍ਹਾ ਮੋਹਾਲੀ, ਗਿੱਦੜਪੁਰਾ। ਮਾਂ ਕਿਤੇ ਗਿੱਦੜ ਬਾਹਾ ਕਹੂਗਾ ਬਾਈ, ਮਾਂ ਫਿਰ ਤਾਂ ਬਾਹਲੀ ਦੂਰੋਂ ਆ ਜਾਊਗਾ ਕੰਮ। ਕੀ ਮੰਗਿਆ ਬੋਕ ਦਾ?
ਬੋਕ ਦਾ ਬੱਤੀ ਹਜ਼ਾਰ।
ਬੱਤੀ ਹਜ਼ਾਰ। ਦੰਦਾਂ ਦਾ ਕਿਵੇਂ ਬੋਕ?
ਪੂਰਾ।
ਪੂਰੇ ਹੋ ਗਿਆ?
ਹੂੰ।
ਇੱਕ ਮਿੰਟ, ਪੂਰੇ ਦੰਦ ਹੈਗਾ ਬੱਕਰਾ। ਠੀਕ ਹੈ। ਲੱਗਿਆ ਕੀ ਹੈ?
ਲੱਗਿਆ ਤਾਂ ਜੀ ਵੀਹ ਹਜ਼ਾਰ ਰੁਪਇਆ ਲੱਗਿਆ ਜੀ।
ਵੀਹ ਹਜ਼ਾਰ ਲੱਗਿਆ। ਕਿੰਨੇ ਦਾ ਦੇਣਾ ਸੀ ਫਿਰ?
ਬਸ ਕਰ ਦਿੰਦੇ ਹੋਰ ਉੱਪਰ ਥੱਲੇ।
ਅੱਛਾ
ਹਮੇ ਕਿਹਾ ਤਾਂ ਜੋੜੀ ਪਾ ਲੈ, ਇੱਕ ਆ ਖੜਿਆ ਜੀ।
ਅੱਛਾ, ਉਹ ਕੀ ਕਹਿ ਗਏ ਬੰਦੇ?
ਉਹ ਜਮਾ ਹੀ ਫਿਰ ਫਿਰ ਸੋਲਾਂ ਸੋਲਾਂ ਹੀ ਲਾ ਰਿਹਾ।
ਉਹਨੂੰ ਕੋਲ ਲਿਆਈ ਉਰਾਂ ਨੂੰ। ਫਿਰ ਉਹ ਕਹਿੰਦਾ ਵੀ ਸੋਲਾਂ ਸੋਲਾਂ ਦੂੰ ਹੈ ਬੱਤੀ।
ਹਾਂ।
ਤੁਸੀਂ ਇਹ ਇਹ ਜਾਣੀ ਕਿ ਇਹਨਾਂ ਦਾ ਜਿਹੜਾ ਇਹਦਾ ਬੱਤੀ ਮੰਗਦੇ ਹੋਗੇ, ਦੋਵਾਂ ਦਾ ਬੱਤੀ ਕਰ ਗਿਆ ਉਹ।
ਹਾਂ ਹਾਂ,
ਓਕੇ। ਨਹੀਂ, ਬੱਕਰਾ ਤਾਂ ਠੀਕ ਹੈ ਯਾਰ, ਵਧੀਆ ਲੰਮਾ ਲੰਜਾ ਹੈਗਾ, ਕੱਦ ਕੁੱਦ ਦਾ ਪੂਰਾ ਹੈਗਾ।
ਇਹ ਪੱਠੇ ਸੀ ਗਈਆਂ ਜੀ।
ਅੱਛਾ, ਕਿੰਨੇ ਨਗ ਲਿਆਂਦੇ ਨੇ ਤੁਸੀਂ?
ਇੱਕੀ ਨਾਲ
ਇੱਕ ਹੀ ਨਗ। ਕਿੰਨੇ ਬੰਦੇ ਆਏ ਹੋ ਫਿਰ ਬਈ?
ਚਾਰ ਬੰਦੇ ਆ।
ਚਾਰ ਬੰਦੇ। ਕਿੰਨੇ ਵੇਚੇ ਨੇ?
ਹਲੇ ਤਾਂ ਹਲੇ ਤਾਂ ਸੁੱਚ ਖੋਲਣੀ ਹੈ ਜੀ।
ਕਿਉਂ ਵੇਚਿਆ ਕਾਹਤੋਂ ਨਹੀਂ ਯਾਰ, ਕਿ ਲੇਟ ਆਏ ਹੋ?
ਵਾਹ, ਇੱਕ ਤਾਂ ਲੇਟ ਆਏ ਤੇ ਗਿਆਰਾਂ ਬਾਰਾਂ ਵਜੇ ਜੀ।
ਅੱਛਾ, ਓਕੇ, ਚੱਲ ਬਾਈ, ਚੰਗਾ ਬਾਈ, ਠੀਕ ਆ, ਓਕੇ।
ਹਾਂ ਜੀ, ਠੀਕ ਹੈ ਜੀ ਸਰ ਜੀ, ਠੀਕ ਹੈ।
ਬੱਕਰੇ ਬੱਕਰੀਆਂ ਦਿਖਾ ਦਿੰਦੇ ਆ। ਬਾਈ ਆਇਆ ਹੋਇਆਗਾ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ।
ਕਿੰਨੇ ਨਗ ਲਿਆਂਦੇ ਹੈਗੇ ਅੱਜ?
ਅੱਜ ਆਪਣੇ ਕੋਲ ਹੈਗੀ ਸਤਾਰਾਂ ਅਠਾਰਾਂ ਨਗ ਸੀ ਜੀ।
ਕਿੰਨੇ ਵੇਚੇ ਹੈਗੇ?
ਅੱਜ ਵੇਚ ਤੇ ਸੱਤ ਨਗ ਵੇਚੇ ਜੀ।
ਵੇਚ ਵਧੀਆ ਵੇਚਤੇ ਹਰ ਮੰਡੀ ਤੇ ਇਹਨੇ
ਵਧੀਆ ਜੀ। ਆਈ ਮੰਡੀ ਹੈ, ਦੋ ਦਿਨ ਲਏ ਵੀ ਇਹਨਾਂ 'ਚ ਜੀ।
ਦੋ ਤਿੰਨ ਲਏ ਆ। ਆ ਆ ਲਿਆਗਾ।
ਇੱਕ ਆ ਬੋਕ ਇੱਕ ਆਲੇ ਬਾਈ। ਹਾਂਜੀ ਹਾਂ।
ਕੀ ਮੰਗਿਆ ਹੁਣ ਇਹਦਾ?
ਇਹਦਾ ਪੱਚੀ ਹਜ਼ਾਰ ਬਾਈ।
ਪੱਚੀ ਹਜ਼ਾਰ। ਦੰਦਾਂ ਦਾ?
ਦੰਦਾ ਚਾਰ ਦੰਦ ਹੀ ਹੈ ਜੀ।
ਚਾਰ ਦੰਦ ਆ ਬਾਈ। ਛੱਡ ਇਹਨੂੰ ਫਿਰ, ਚਾਰ ਦੰਦ ਨੂੰ। ਲੱਗਿਆ ਵੀ ਕੁਛ ਲੱਗੀ ਜਾਂਦਾ?
ਹਾਂ, ਲੱਗੀ ਜਾਂਦਾ ਜੀ। ਹਾਂਜੀ ਹਾਂ।
ਚੰਗੀ ਗੱਲ। ਪੱਠਾਂ ਦਿਖਾ ਯਾਰ, ਪਹਿਲਾਂ ਪੱਠਾਂ ਦੇਖੀ ਆਪਾਂ ਵੀ ਕੀ ਮੁੱਲ ਦੀਆਂ ਨੇਗੀਆਂ, ਛੋਟੀਆਂ ਵੱਡੀਆਂ ਸਾਰੀਆਂ ਦਿਖਾ ਦੇ ਫੜ ਕੇ, ਹਨਾ। ਆ ਪਰਾਂ ਕਰੀ ਚੱਲ ਬਈ, ਨਾਲ ਇਹਨਾਂ ਨੂੰ ਲੈ ਜਾ ਤੂੰ।
ਆ ਦੋ ਦੰਦ ਹੀ ਹੈ ਜੀ।
ਦੋ ਦੰਦ। ਕੀ ਮੰਗਿਆ ਇਹਦਾ?
ਇਹਦਾ ਆਪਾਂ ਲੈਣ ਦੇਣ ਪੰਦਰਾਂ ਹਜ਼ਾਰ ਰੁਪਏ ਵੀਰੇ।
ਪੰਦਰਾਂ ਹਜ਼ਾਰ।
ਹਾਂ ਹਾਂਜੀ।
ਗੱਭਣ ਤਾਂ ਨਹੀਂ ਗੀ?
ਨਹੀਂ ਜੀ, ਅਸਰਾ ਸਾਰਾ ਕੋਈ ਨੀ ਲੱਗੀ, ਛੇ ਪੱਠਾਂ ਛੀਆਂ ਦਾ ਲੱਗੀ ਜਾਂਦਾ ਮੈਨੂੰ ਪੈਸੇ।
ਓ ਠੀਕ ਹੈ,
ਤੇ ਮੁੱਲ ਅਠਾਰਾਂ ਕਿਤੇ ਪੰਦਰਾਂ ਪੰਦਰਾਂ ਹਜ਼ਾਰ ਨੂੰ ਕਿਹਾ, ਬਾਰਾਂ ਬਾਰਾਂ ਹਜ਼ਾਰ ਰੁਪਏ ਲੱਗੇ ਨੇ।
ਓਕੇ। ਛੱਡ ਇਹਨੂੰ ਵੀ, ਦੂਸਰੀਆਂ ਪੱਠਾਂ ਫੜ ਹੁਣ। ਇਹ ਪੱਠਾਂ ਦਿਖਾਈ ਜਾਂਦੇ ਨੇ ਤੁਹਾਨੂੰ। ਉਹ ਫੜ ਲਿਆ ਬਰੀ ਬਣ ਕੇ, ਨਾਲ ਲੱਗ ਜਾ ਇਹਦੇ।
ਆ ਵੀ ਇਹ ਵੀ ਦੋ ਦੰਦ ਆ ਜੀ।
ਇਹ ਇਹਦੀ ਹਾਈਟ ਵਾਹਵਾ ਗਈ ਹੈ ਨਾ।
ਹਾਂ, ਇਹ ਵੀ ਜ਼ਿਆਦਾ ਜੀ।
ਇਹਦਾ ਕੀ ਮੰਗਿਆਗਾ?
ਇਹਦਾ ਅਠਾਰਾਂ ਹਜ਼ਾਰ ਰੁਪਏ।
ਇਹਦਾ ਅਠਾਰਾਂ।
ਹਾਂਜੀ।
ਗੱਭਣੇ ਵੀ ਨਹੀਂ।
ਇਹ ਵੀ ਨਹੀਂ ਲਈ, ਲਵਾਈਆਂ ਨਹੀਂ ਅਜੇ ਤੱਕ ਆਪਾਂ, ਚਾਰ ਦੰਦ ਤੇ ਲਵਾਉਣੇ ਸਹੀ ਮੇਨ ਜੀ।
ਅੱਛਾ, ਲਵਾਈ। ਓਕੇ।
ਘਰ ਦੀਆਂ ਪੱਠੀਆਂ ਆਪਣੇ
ਕਿੰਨੇ ਟਾਈਮ 'ਚ ਹੁਣ ਲੱਗਣ ਨੂੰ ਤਿਆਰ ਨੇ?
ਬਸ ਚਾਰ ਦੰਦ ਤੇ ਲਵਾਵਾਂਗੇ, ਦੋ ਦੋ ਦੰਦ ਹੀ ਹੋਈਆਂ ਜੀ।
ਯਾਨੀ ਕਿ ਹਲੇ ਕੁਛ ਮਹੀਨੇ ਹੋਰ ਪੈਣਗੇ।
ਹਾਂ, ਪੈਣਗੇ ਜੀ, ਹਾਈਟ ਚੰਗੀ ਕਰਕੇ ਨਹੀਂ ਫੇਰ ਕਰਾਂਗੇ ਜੀ।
ਹਾਂ, ਠੀਕ ਹੈ। ਉਦੋਂ ਪਹਿਲਾਂ ਤਾਂ ਵੇਚ ਹੀ ਦਓਗੇ,
ਜਦੋਂ ਲੱਗ ਗਿਆ ਵੇਚ ਦਾਂਗੇ ਜੀ।
ਜੇ ਰਹਿ ਗਈਆਂ ਤਾਂ ਰਹਿ ਗਈਆਂ, ਨਹੀਂ ਵੇਚ ਤਾਂ ਦੇਣੀ।
ਹਾਂ, ਹੁਣ ਉਹ ਛੇ ਦੰਦ ਪੱਠ ਆ ਜੀ, ਉਹ ਵਿਕੀ ਹੋਈ ਅੱਜ।
ਅੱਛਾ, ਓਕੇ।
ਹਾਂਜੀ ਹਾਂ, ਆ ਵੀ ਪੱਠ ਲੱਗੇ ਜੀ।
ਨਹੀਂ, ਇਹਨਾਂ ਤੇ ਮੁੱਲ ਲੱਗਿਆ ਹੋਊਗਾ ਕੁਛ? ਕੀ ਕੀ ਲੱਗ ਰਿਹਾ ਹੈਗਾ?
ਮਤਲਬ ਕੋਈ ਪੱਟੀ ਦਾ ਲਾਈ ਜਾਂਦਾ ਤੇਰਾਂ, ਕੋਈ ਸਾਢੇ ਤੇਰਾਂ ਲਾਈ ਜਾਂਦਾ ਜੀ।
ਪੱਟੀ ਦਾ ਵੀ ਲੱਗੀ ਜਾਂਦਾ।
ਹਾਂ, ਛੇ ਪੱਠਾਂ ਜੀ।
ਪੱਟੀ ਦਾ ਕੀ ਮੰਗਿਆ?
ਪੱਠੀ ਦੇ ਮੰਗੇ ਅਠਾਰਾਂ ਹਜ਼ਾਰ ਰੁਪਈਆ ਜੀ।
ਓਕੇ। ਪਰ ਹੋ
ਛੇ ਪੱਠਾਂ ਸੀ ਵਿੱਚ ਜੀ।
ਹੂੰ ਓਕੇ।
ਹਾਂ, ਆ ਵੀ ਪਾਠੀ ਅਸਰੀ।
ਤੇ ਆਹ
ਆ ਚਾਰ ਦੰਦ ਆ ਜੀ।
ਯਾਨੀ ਕਿ ਸਾਰੇ ਨਵੇਂ ਡੰਗਰ ਲੈ ਕੇ ਆਇਆ ਬਾਈ।
ਹਾਂਜੀ ਹਾਂ।
ਆਹ ਦਿਖਾਈ ਜਿਹੜੀ ਛੇ ਦੰਦ ਕਹਿੰਦਾ ਚਿੱਟੇ ਰੰਗ ਵਾਲੀ। ਠੀਕ ਹੈ।
ਇਹ ਜੀ, ਇਹ ਵਿਕੀ ਹੋਈ ਹੈ ਜੀ। ਇਹ ਅਠਾਰਾਂ ਦੀ ਜੀ।
ਕਿੰਨੇ ਦੀ ਵੇਚਤੀ? ਅਠਾਰਾਂ ਹਜ਼ਾਰ ਦੀ ਬਸ।
ਹਾਂਜੀ, ਮੁੱਲ ਹੀ ਜਾਇਜ਼ ਕੀਤਾ ਸੀ ਆਪਾਂ ਜੀ। ਬੰਦੇ ਆਪਣੇ ਤੋਂ ਬੱਕਰੀਆਂ ਲਈਆਂ ਉਹਨਾਂ ਨੇ ਪੰਜ, ਉਹਨਾਂ ਨੂੰ ਦਿੱਤੀ ਇਹ ਵੀ ਵਿੱਚ ਪਾ ਕੇ।
ਅੱਛਾ, ਯਾਨੀ ਕਿ ਵਧੀਆ ਦਿਹਾੜੀ ਪੈ ਗਈ ਇਹ ਤਾਂ।
ਹਾਂ, ਉਹ ਵੀ ਸੈਂਤੀ ਅਠੱਤੀ ਦੇ ਘਰ ਦੀ, ਅਠੱਤੀ।
ਹਾਈਟ ਕਿੰਨੀ ਹੋਊਗੀ ਇਹਦੀ? ਸੈਂ ਹਾਈਟ ਤਾਂ ਹੋਰ ਕੱਢੀ ਜੂ।
ਹਾਂ, ਹੋਊਗੀ।
ਹੂੰ ਗੱਬਣ ਕਹਿ ਕੇ ਦਿੱਤੀ ਕੰਨ?
ਨਹੀਂ, ਖਾਲੀ ਕਹਿ ਕੇ ਦਿੱਤੀ ਆ ਬਾਈ।
ਇਹ ਵੀ ਖਾਲੀ ਕਹਿ ਕੇ ਦਿੱਤੀ ਹੈਗੀ।
ਹਾਂ, ਦਸ ਕੁ ਦਿਨ ਹੋਏ ਲੱਗੀ ਨੂੰ ਆਪਾਂ ਨੂੰ, ਖਾਲੀ ਕਹਿ ਕੇ ਦਿੱਤੀ ਹੈ ਗਾਂ ਕਸਮ ਤਾਂ, ਪਰ ਲਵਾਈ ਜ਼ਰੂਰ ਆਈ।
ਲੈ ਹਾਂ, ਲਵਾਈ ਜ਼ਰੂਰ ਆ ਇਹ ਬਈ ਅੱਜ।
ਹਾਂ, ਆਪਾਂ ਮਹੀਨਾ ਕਹਦੇ, ਦੋ ਮਹੀਨੇ ਸਵਾਦ ਨਹੀਂ ਆਉਂਦਾ ਗੱਲ ਦਾ।
ਹਾਂ
ਸਿੱਧਾ ਕਹਿ ਕੇ ਵੀ ਖਾਲੀ ਕਹਿ ਕੇ ਦਿੰਦੇ ਦਸ ਦਿਨ।
ਠੀਕ ਹੈ। ਕਿੰਨੇ ਕੁ ਡੰਗਰ ਵੇਚ ਲਈਦੇ ਆ ਮਹੀਨੇ ਦੇ?
ਮਹੀਨੇ ਦੇ ਤਾਂ ਇਹਨਾਂ ਆਏ ਹਫਤੇ ਯਾਰ ਕੋਈ ਵੀਹ ਪੱਚੀ ਵੀ ਹੈਗੇ ਜਾਂਦੇ ਇੱਕ ਦਿਨ ਦੇ।
ਅੱਛਾ, ਵੇਖੋ ਵੇਖ, ਕਦੇ ਵੱਧ ਕਦੇ ਘੱਟ, ਐਂ ਚੱਲਦਾ ਰਹਿੰਦਾ।
ਵੇਖੋ ਵੇਖ ਜੀ। ਹਾਂ ਬਸ, ਹਾਂਜੀ ਹਾਂ।
ਬਿਜ਼ਨਸ ਦਾ ਰੂਲ ਹੁੰਦਾ।
ਆਪਣੇ ਕੋਲ ਸਾਰਾ ਮਾਲ ਹੀ ਹੁੰਦਾ ਜੀ, ਆਉਂਦਾ ਸੇਲ ਪੇਲ ਦਾ ਜ਼ਿਆਦਾ ਕੰਮ ਆਪਣਾ।
ਅੱਛਾ, ਹੂੰ ਚੰਗੀ ਗੱਲ ਆ। ਅੱਜ ਆਹੀ ਨਾ ਕਰੇਗੇ ਬਸ।
ਹਾਂਜੀ, ਆਹੀ ਰਹਿ ਗਈ ਜੀ।
ਹੂੰ ਚਲੋ ਠੀਕ ਆ ਬਾਈ, ਓਕੇ ਬਾਈ।
ਠੀਕ ਹੈ ਜੀ।
ਇਹ ਬਾਈ ਜੀ ਆਏ ਨੇਗੇ ਹੁਸ਼ਿਆਰਪੁਰ ਤੋਂ ਬਾਈ?
ਹਾਂਜੀ, ਬਡਲਾ ਪਿੰਡ ਆ ਜੀ।
ਕਿਹੜਾ ਪਿੰਡ ਆ ਬਾਈ?
ਬਡਲਾ, ਬਡਲਾ ਹਾਲਟਾ ਬਡਲਾ।
ਬਡਲਾ, ਜ਼ਿਲ੍ਹਾ ਹੁਸ਼ਿਆਰਪੁਰ ਹੈ।
ਹਾਂਜੀ, ਜ਼ਿਲ੍ਹਾ ਹੁਸ਼ਿਆਰਪੁਰ ਆ ਜੀ।
ਠੀਕ ਹੈ। ਕੀ ਵੇਚਿਆ, ਕੀ ਖਰੀਦੇਗਾ, ਕੀ ਗੱਲਬਾਤ ਰਹੀ ਅੱਜ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮੰਡੀ ਰਹੀ ਜੀ।
ਕੀ ਲਿਆਂਦਾ ਸੀਗਾ?
ਅਸੀਂ ਬਾਈ ਨਾਗ ਲਿਆਂਦੇ ਸੀਗੇ ਜੀ।
ਕਿੰਨੇ ਵੇਚੇ?
ਅਸੀਂ ਗਿਆਰਾਂ ਵੇਚਤੇ ਜੀ ਹੁਣ।
ਗਿਆਰਾਂ ਰਹਿ ਗਏ।
ਹਾਂਜੀ, ਗਿਆਰਾਂ ਰਹਿ ਗਏ।
ਆ ਬੱਕਰੇ ਦਾ ਕਿਆ ਮੰਗਿਆ?
ਬੱਕਰੇ ਦਾ ਮੰਗਿਆ ਚਾਲੀ ਹਜ਼ਾਰ ਰੁਪਇਆ।
ਉਹਨਾਂ ਨੂੰ ਕੱਢੀ ਬੱਕਰੇ ਨੂੰ ਇਕੱਲੇ ਨੂੰ।
ਹਾਂਜੀ
ਆਹ ਤਾਂ ਛੱਡ ਦੇ, ਐਂ ਤਾਂ ਫਿਰ ਨਾਲ ਹੀ ਤੁਰੀ ਜਾਣੀ ਹੈਗੀ। ਹਾਂ, ਅੱਗੇ ਕਰ ਬਾਈ।
ਹਾਂਜੀ, ਇੱਧਰ ਆ ਜਾਓ।
ਬੋਕ ਰੁੱਸਿਆ ਲੱਗਦਾ ਤੇਰੇ ਨਾਲ ਮੈਨੂੰ ਤਾਂ ਹੈਂ। ਤੁਰ
ਦੱਸਿਆ ਇਹ ਪਾਲਿਆ ਨਾ ਘਰ ਦਾ।
ਘਰ ਦਾ ਪਾਲਿਆ ਹੋਇਆ।
ਹੂੰ
ਠੀਕ ਆ। ਕੀ ਮੰਗਿਆ ਫਿਰ ਇਹਦਾ ਘਰ ਦੇ ਦਾ?
ਚਾਲੀ ਹਜ਼ਾਰ ਰੁਪਇਆ ਮੰਗਿਆ ਜੀ।
ਚਾਲੀ ਹਜ਼ਾਰ। ਲੱਤਾਂ ਲੁੱਤਾਂ ਬਹੁਤ ਮੋਟੀਆਂ ਨੇ ਨਾ ਬਾਈ।
ਹਾਂਜੀ, ਬਹੁਤ ਵਧੀਆ ਬੱਕਰਾ।
ਲੱਗਿਆ ਕੀ ਹੋਇਆ?
ਹਾਂਜੀ, ਇਹਦਾ ਬੱਤੀ ਹਜ਼ਾਰ ਲੱਗ ਗਿਆ ਜੀ।
ਲੱਗਿਆ ਕੀ ਆ? ਬੱਤੀ ਲੱਗ ਗਿਆ।
ਹਾਂਜੀ,
ਦੇਣਾ ਕਿੱਥੇ ਤੱਕ ਸੀ ਫਿਰ?
ਦੇ ਦਾਂਗੇ ਸੈਂਤੀ ਅਠੱਤੀ ਦਾ ਕੋਈ।
ਸੈਂਤੀ ਅਠੱਤੀ ਦਾ।
ਹਾਂਜੀ,
ਤੋਰੀ ਤੁਰਦਾ ਸਹੀ ਹੈਗਾ ਕਿ ਦੇਖ ਲੈ ਬਈ, ਉਹ ਆਕੜਦਾ ਤਾਂ ਨਹੀਂ?
ਤੁਰਦਾ ਬਹੁਤ ਵਧੀਆ ਜੀ। ਨਾ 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 ਮਾਰਦਾ ਨਹੀਂ, ਭਲਾ ਮਾਨਸ ਬਹੁਤ ਆ।
ਅੱਛਾ, ਓਕੇ ਆ। ਬੱਕਰਾ ਤਾਂ ਚਲ ਸਹੀ ਹੈਗਾ, ਵਜਨ ਦਾ ਵੀ ਹੈਗਾ ਗਾ, ਬ- ਠੀਕ ਆ।
ਹਾਂਜੀ, ਫੜਾ।
ਰਿਜ਼ਲਟ ਕਿਵੇਂ ਦਾ ਇਹਦਾ?
ਬਹੁਤ ਵਧੀਆ ਬੱਚੇ ਅੱਜ ਬੱਚੇ ਇਹਦੇ ਗਿਆਰਾਂ ਬੱਚੇ ਇੱਕੋ ਬੰਦਾ ਲੈ ਗਿਆ ਜੀ।
ਕਿੰਨੇ ਕੁ ਵੇਚਤੇ? ਅਸੀਂ ਇਸੇ ਦੇ ਬੱਚੇ ਗਿਆਰਾਂ ਨਗ ਵੇਚੇ ਹੈਗੇ, ਛੋਟੇ ਬੱਚੇ ਵੇਚੇ ਹੈਗੇ।
ਇਹ ਹਾਂਜੀ ਖੀਰੀਆਂ ਸੀਗੀਆਂ। ਹਾਂਜੀ, ਨਹੀਂ ਸੀਗੇ ਦੋ ਤਿੰਨ ਤਿੰਨ ਮਹੀਨੇ ਦੇ।
ਓਕੇ।
ਹਾਂਜੀ,
ਅੱਛਾ, ਤੇ ਆਹ ਜੇ ਆਹ ਬੱਕਰੀ
ਇਹ ਇੱਥੋਂ ਸੇਲ ਲਈ ਹੈ ਜੀ ਹੁਣ।
ਕੀ ਦਿੱਤਾ ਇਹਦੇ ਨਾਲ ਫਿਰ ਤੁਹਾਨੂੰ?
ਹਾਂਜੀ,
ਨਾਲ ਕੀ ਇਹਦੇ?
ਨਹੀਂ ਬੱਚੇ ਨੇ ਰੱਖ ਲਿਆ, ਬੱਕਰੀ ਲਈ ਆਪਾਂ।
ਕੱਲੀ ਬੱਕਰੀ ਖਾਲੀ ਲੈ ਲਈ?
ਹਾਂਜੀ ਹਾਂਜੀ, ਬੱਕਰੀ ਪਸੰਦ ਆਈ ਸਾਨੂੰ, ਦੇਖ ਲਓ ਬੱਕਰੀ ਕੁਆਲਿਟੀ ਚੈੱਕ ਕਰ ਲਓ।
ਉਹ ਕਿਉਂ? ਬੱਕਰੀ ਕਿੰਨੇ ਪੈਸਿਆਂ ਦੀ ਲੈਣੀ?
ਹਾਂਜੀ, ਇਹ ਛੱਤੀ ਹਜ਼ਾਰ ਦੀ ਲਈ ਹੈ ਜੀ।
ਕਿੰਨੇ ਪੈਸਿਆਂ ਦੀ ਬਣੀ? ਛੱਤੀ ਦੀ।
ਹਾਂਜੀ
ਠੀਕ ਹੈ। ਬੱਕਰੀ ਸੋਹਣੀ ਸੀ, ਬੱਕਰੀ 'ਚ ਨਹੀਂ ਘਾਟ ਆਈ, ਕੰਨ ਕੁੰਨ ਬਹੁਤ ਲੱਗੇਗਾ। ਆ ਬੱਕਰੇ ਨੂੰ ਛੱਡ ਕੇ ਬਈ ਇਹਨੂੰ ਤੋਰੀ, ਆ ਬੱਕਰਾ ਹੋਰ ਜਾਣਾ, ਫੜ ਲਓ ਬਈ।
ਹਾਂਜੀ
ਲੈ ਹੁਣ ਇਹ ਚੰਗੀ ਤਰ੍ਹਾਂ ਦਿਖਾ, ਉਰੇ ਖੜਾ ਲਾ, ਖੜਾ ਲਾ।
ਹਾਂਜੀ,
ਇਹ ਬਾਈ ਮੈਨੂੰ ਲੱਗਦਾ ਪਹਿਲੀ ਵਾਰ ਆਇਆ, ਇਹਨੂੰ ਐ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਇਹਨੂੰ ਬੱਕਰੀ ਨੂੰ ਦਿਖਾਉਣਾ ਕਿਵੇਂ ਹੈਗਾ ਨਾ, ਔਖਾ ਹੋ ਜਾਂਦਾ ਕਈ ਵਾਰੀ।
ਦੇਖ ਲਓ ਕੰਨ ਕੰਨ
ਸਹੀ ਗੱਲ। ਦੁੱਧ ਕਿੰਨਾ ਦਿੰਦੀ ਹੈ ਕਹਿੰਦੇ?
ਦੋ ਤਿੰਨ ਲੀਟਰ ਦੱਸਿਆ ਇਹਨਾਂ ਨੇ ਜਿੱਥੇ ਲਈ ਆ।
ਅੱਛਾ, ਚਾਹੇ ਦੋ ਕੱਢ ਦੇ ਫਿਰ ਤਾਂ।
ਹਾਂਜੀ ਹਾਂਜੀ, ਨਹੀਂ ਸੇਵਾ ਕਰਾਂਗੇ ਦਊਗੀ ਤਿੰਨ ਕਿੱਲੋ।
ਅੱਛਾ, ਪੱਟ ਸੁਣ, ਦੰਦ ਕਿੰਨਿਆਂ ਚ ਹੈਗੀ?
ਬੱਕਰੀ ਬਹੁਤ ਸੁਨੱਖੀ ਹੈ। ਇਹ ਹੁਣ ਛੇ ਦੰਦ ਹੋਈ ਆ ਜੀ।
ਸਹੀ ਗੱਲ ਆ। ਓਕੇ, ਬੱਕਰੀ ਠੀਕ ਹੈਗੀ ਨਾ।
ਹਾਂਜੀ, ਬਾਕੀ ਇੱਧਰ ਖੜੇ ਆ ਇਹ ਪਿੱਛੇ, ਇਹ ਥੋੜੇ ਕਾਟੂ ਆ।
ਬਾਕੀ ਨਾ ਕਿਹੜੇ ਨੇਗੇ ਜਿਹੜੇ ਵੇਚੇ ਨੇ? ਆਹ ਰਹਿ ਗਏ, ਇਹਦਾ ਕਾਟੂ ਨੇ ਬਈ। ਇਹਨਾਂ ਦਾ ਕੀ ਮੰਗਿਆ ਫਿਰ ਕਾਟੂਆਂ ਦਾ?
ਹਾਂਜੀ, ਇਹ ਕਾਟੂ ਆ। ਇਹ ਕੋਈ ਸੱਤ ਅੱਠ ਹਜ਼ਾਰ ਦਾ, ਦਸ ਹਜ਼ਾਰ ਦਾ ਸੇਲ ਕਰ ਦਾਂਗੇ।
ਸੱਤ ਹਜ਼ਾਰ ਦਾ, ਅੱਠ ਹਜ਼ਾਰ ਦਾ।
ਹਾਂਜੀ
ਹਾਂ, ਤਾਂ ਜਿਵੇਂ ਸੱਤ ਸੱਤ ਵਾਲੀ ਨੇਗੇ, ਦਸ ਦਾ ਤਾਂ ਇਹ ਕਿਹਨੇ ਲੈਣਾਗਾ, ਹੈਨਾ?
ਹਾਂਜੀ ਹਾਂਜੀ, ਆਹੋ, ਇਹ ਲਿੱਸੀਆਂ ਥੋੜ੍ਹੀਆਂ, ਉਹ ਕੱਟ ਕਾਟੂ ਆ।
ਸਹੀ ਗੱਲ ਆ। ਯਾਨੀ ਕਿ ਕਾਟੂ ਵਾਲਾ ਮੁੱਲ ਇਹਨਾਂ ਤੇ ਤਾਂ ਲੱਗ ਗਿਆ ਹੋਊ ਫਿਰ।
ਹਾਂਜੀ ਹਾਂਜੀ, ਲੱਗ ਗਿਆ ਫਿਰ ਦਿੱਤੇ ਨੇ, ਹਜੇ ਆ ਜਾਣੇ ਕੋਈ ਨਾ ਕੋਈ
ਅੱਛਾ, ਯਾਨੀ ਕਿ ਦੇ ਕੇ ਜਾਊਂਗਾ ਹੁਣ ਇਹਨਾਂ ਨੂੰ।
ਦੇ ਕੇ ਜਾਣੀਆਂ ਜੀ।
ਠੀਕ ਆ, ਚੱਲ ਠੀਕ ਆ ਬਈ। ਹੁਸ਼ਿਆਰਪੁਰ ਵਾਲਿਆ, ਦੁਬਾਰੇ ਦੱਸੀ ਪਿੰਡ ਕਿਹੜਾ ਸੀ?
ਓਕੇ, ਸਤਿ ਸ਼੍ਰੀ ਹਾਲਟਾ ਬਟਲਾ ਜੀ।